ਪੰਜਾਬ ਦੇ ਕਿਸੇ ਸਮੇਂ ਮੁੱਖ ਮੰਤਰੀ ਰਹੇ ਬੀਬੀ ਰਾਜਿੰਦਰ ਕੌਰ ਭੱਠਲ ਨੇ ਇੱਕ ਚੈਨਲ ਨੂੰ ਬਿਆਨ ਦੇ ਵਿੱਚ ਕਿਹਾ ਕਿ ਜਦੋਂ ਉਹਨਾਂ ਦੀ ਸਰਕਾਰ ਸੀ, ਕੁਝ ਪੁਲਿਸ ਆਫੀਸਰਸ ਨੇ ਉਹਨਾਂ ਨੂੰ ਪ੍ਰਪੋਜ਼ਲ ਦਿੱਤੀ ਕਿ ਜੇ ਸਾਡੇ ਅਨੁਸਾਰ ਚੱਲੋ ਤਾਂ ਤੁਹਾਡੀ ਸਰਕਾਰ ਵਾਪਸ ਆ ਸਕਦੀ ਆ। ਉਹ ਕਹਿੰਦੇ, ਮੈਂ ਪੁੱਛਿਆ ਵੀ ਕੀ ਪ੍ਰਪੋਜ਼ਲ ਆ, ਤਾਂ ਪੁਲਿਸ ਆਫੀਸਰ ਸਾਹਿਬਾਨ ਨੇ ਦੱਸਿਆ ਕਿ ਕੁਝ ਬੰਬ ਧਮਾਕੇ ਟ੍ਰੇਨਾਂ ਦੇ ਵਿੱਚ ਕਰਨੇ ਪੈਣਗੇ ਅਤੇ ਕੁਝ ਬਾਜ਼ਾਰਾਂ 'ਚ ਕਰਨੇ ਪੈਣਗੇ ਅਤੇ ਮਾਹੌਲ ਇਸ ਤਰ੍ਹਾਂ ਦਾ ਬਣ ਜਾਊਗਾ ਵੀ ਅਸੀਂ ਡਰਾ ਕੇ ਵੋਟਾਂ ਜਿਹੜੀਆਂ ਤੁਹਾਨੂੰ ਪਵਾ ਦੇਵਾਂਗੇ ਅਤੇ ਸਰਕਾਰਾਂ ਆਪਣੀਆਂ, ਤੁਹਾਡੀ ਸਰਕਾਰ ਵਾਪਸ ਆ ਜਾਏਗੀ। ਬਹੁਤ ਹੀ ਖਤਰਨਾਕ ਕਿਸਮ ਦੀ ਸਟੇਟਮੈਂਟ ਆ ਅਤੇ ਜਿਹਦੀ ਕਿ ਵੱਡੇ ਪੱਧਰ 'ਤੇ ਜਾਂਚ ਹੋਣੀ ਬਹੁਤ ਜ਼ਰੂਰੀ ਆ, ਔਰ ਜਾਂਚ ਵੀ ਸੁਪਰੀਮ ਕੋਰਟ ਦੇ ਕਿਸੇ ਜੱਜ ਤੋਂ ਹੋਣੀ ਚਾਹੀਦੀ ਆ, ਕਿਸੇ ਪੁਲਿਸ ਆਫੀਸਰ ਤੋਂ ਨਹੀਂ, ਕਿਉਂਕਿ ਬਹੁਤ ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕ ਪਹਿਲਾਂ ਹੀ ਗੱਲਾਂ ਕਹਿੰਦੇ ਆ ਜੋ ਪੰਜਾਬ ਦੇ ਵਿੱਚ ਬੱਸਾਂ ਦੇ ਵਿੱਚੋਂ ਲਾਹ ਲਾਹ ਕੇ ਇੱਕ ਫਿਰਕੇ ਦੇ ਲੋਕ ਮਾਰੇ ਗਏ ਅਤੇ ਬੰਬ ਧਮਾਕੇ ਹੋਏ, ਉਹਨਾਂ ਦੇ ਵਿੱਚ ਏਜੰਸੀਆਂ ਦਾ ਹੱਥ ਸੀ, ਪਰ ਅੱਜ ਤੱਕ ਇਸ ਦੀ ਜਾਂਚ ਨਹੀਂ ਹੋਈ, ਕਿਉਂਕਿ ਪੰਜਾਬ ਦੇ ਵਿੱਚ ਜਦੋਂ ਖਾੜਕੂਵਾਦ ਸੀ ਤਾਂ ਬੱਸਾਂ ਦੇ ਵਿੱਚ ਵੀ ਬੰਦੇ ਮਾਰੇ ਗਏ, ਬਾਜ਼ਾਰਾਂ 'ਚ ਵੀ ਧਮਾਕੇ ਹੋਏ ਅਤੇ ਬਹੁਤ ਸਾਰੇ ਜਿਹੜੇ ਪੁਰਾਤਨ ਟਕਸਾਲੀ ਆਗੂ ਸੀਗੇ ਉਹ ਕਹਿੰਦੇ ਵੀ ਇਹਦੇ 'ਚ ਕਿਸੇ ਏਜੰਸੀ ਦਾ ਹੱਥ। ਅਤੇ ਬੀਬੀ ਭੱਠਲ ਦਾ ਇਹ ਬਿਆਨ ਬਹੁਤ ਹੀ ਖਤਰਨਾਕ ਆ, ਜਿਹਦੀ ਜਾਂਚ ਹੋਣੀ ਚਾਹੀਦੀ ਆ, ਕਿਉਂਕਿ ਇਸੇ ਤਰ੍ਹਾਂ ਇੱਕ ਮੌੜ ਮੰਡੀ ਦੇ ਵਿੱਚ ਵੀ ਬਲਾਸਟ ਹੋਇਆ ਜਦੋਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਹੇਠ ਕਾਂਗਰਸ ਸਰਕਾਰ ਬਣੀ, ਜਿਹਦੇ 'ਚ ਕਾਫੀ ਨਿਰਦੋਸ਼ ਬੰਦੇ ਮਾਰੇ ਗਏ, ਬੱਚੇ ਵੀ ਮਾਰੇ ਗਏ, ਪਰ ਅੱਜ ਤੱਕ ਉਸ ਮੌੜ ਬੰਬ ਬੰਬ ਬਲਾਸਟ ਜਿਹਦੀਆਂ ਤਾਰਾਂ ਕਹਿੰਦੇ ਵੀ ਸਰਸੇ ਵਾਲੇ ਡੇਰੇ ਤੱਕ ਜਾਂਦੀਆਂ, ਜਿਹੜਾ ਰਣਬੀਰ ਸਿੰਘ ਖੱਟੜਾ ਜਿਹੜੇ ਆਈ ਜੀ ਸੀਗੇ ਉਹਨਾਂ ਦੀ ਸਟੇਟਮੈਂਟ, ਪਰ ਉਹਦੀ ਜਾਂਚ ਕਿਸੇ ਤਣ ਪੱਤਣ ਨਹੀਂ ਲੱਗ ਰਹੀ। ਇਸੇ ਤਰ੍ਹਾਂ ਬਹੁਤ ਸਾਰੇ ਪੁਰਾਣੇ ਕੈਟਸ ਨੇ ਵੀ ਪੁਰਾਣੇ ਸਮਿਆਂ ਦੇ ਵਿੱਚ ਅਜਿਹੇ ਇਸ਼ਾਰੇ ਕੀਤੇ ਅਤੇ ਬਹੁਤ ਸਾਰੀਆਂ ਕਿਤਾਬਾਂ ਵੀ ਆ ਰਹੀਆਂ। ਇਸ ਸਾਰੇ ਕਾਸੇ ਜਾਂਚ ਕਰਨ ਬਾਰੇ ਕਿਸੇ ਸਮੇਂ ਉੱਨੀ ਸੌ ਛਿਆਨਵੇਂ ਦੇ ਵਿੱਚ ਮੋਗਾ ਕਨਵੈਨਸ਼ਨ ਦੇ ਵਿੱਚ ਅਕਾਲੀ ਆਗੂ ਪ੍ਰਕਾਸ਼ ਸਿੰਘ ਬਾਦਲ ਨੇ ਜਦੋਂ ਆਪਣੀ ਪਾਰਟੀ ਪੰਜਾਬੀ ਪਾਰਟੀ ਬਣਾਈ ਤਾਂ ਉਹਨਾਂ ਨੇ ਇਹ ਵਾਅਦਾ ਕੀਤਾ ਸੀਗਾ ਵੀ ਜੇਕਰ ਉਹਨਾਂ ਦੀ ਸਰਕਾਰ ਸੱਤਾ ਵਿੱਚ ਆ ਗਈ ਤਾਂ ਉਹ ਇੱਕ ਐਸ ਕਮਿਸ਼ਨ ਦੇ ਰਾਹੀਂ ਜਾਂਚ ਕਰਨਗੇ ਵੀ ਪੰਜਾਬ ਦੇ ਵਿੱਚ ਇਹ ਕਤਲੋਗਾਰਤ ਕਿਵੇਂ ਹੋਈ ਤੇ ਲੋਕਾਂ ਨੂੰ ਇਨਸਾਫ ਦਿਵਾਇਆ ਜਾਊਗਾ। ਪਰ ਆਉਂਦੇ ਸਾਰ ਇਹ ਸਾਰਾ ਕੁਝ ਠੱਪ ਹੋ ਕੇ ਰਹਿ ਗਿਆ। ਸਰਦਾਰ ਸੁਖਬੀਰ ਸਿੰਘ ਬਾਦਲ ਦੀ ਵੀ ਇੱਕ ਵਾਰ ਸਟੇਟਮੈਂਟ ਆਈ ਸੀਗੀ ਜਦ ਡੀਜੀਪੀ ਵਿਰਕ ਵਗੈਰਾ ਸੀ ਵੀ ਇੱਥੇ ਪੰਜਾਬ ਦੇ ਵਿੱਚ ਤਿੰਨ ਸੌ ਕੈਟ, ਪਰ ਉਹਦੀ ਵੀ ਜਾਂਚ ਮੁੜ ਕੇ ਨਹੀਂ ਹੋਈ। ਸੋ ਇਹ ਜਿਹੜੀਆਂ ਇਹਦੀਆਂ ਪਰਤਾਂ ਖੁੱਲ੍ਹਣੀਆਂ ਚਾਹੀਦੀਆਂ, ਕਿਉਂਕਿ ਲੋਕਾਂ ਦੇ ਮਨਾਂ ਦੇ ਵਿੱਚ ਹੁਣ ਇਹ ਤੌਖਲਾ ਸੱਚਾ ਸਾਬਤ ਹੁੰਦਾ ਜਾ ਰਿਹਾ ਹੈ ਵੀ ਜਿਹੜਾ ਕਿਸੇ ਸਮੇਂ ਪੰਜਾਬ ਦੇ ਵਿੱਚ ਬਾਈਕਾਟ ਕਰਵਾਇਆ ਗਿਆ ਸੀਗਾ ਅਕਾਲੀਆਂ ਤੋਂ ਦਬਾਅ ਪਾ ਕੇ ਅਣਪਛਾਤੇ ਹਥਿਆਰਬੰਦ ਲੋਕਾਂ ਵੱਲੋਂ, ਕਿਤੇ ਇਹ ਵੀ ਉਸੇ ਕੜੀ ਦਾ ਹਿੱਸਾ ਤਾਂ ਨਹੀਂ ਜਿਹਦੇ ਤਹਿਤ ਕਾਂਗਰਸ ਦੀ ਸਰਕਾਰ ਇੱਥੇ ਆਈ ਸੀ ਸੱਤ ਅੱਠ ਪਰਸੈਂਟ ਵੋਟਾਂ ਨਾਲ, ਅਕਾਲੀਆਂ ਦਾ ਬਾਈਕਾਟ ਸੀ ਤੇ ਬੇਅੰਤ ਸਿੰਘ ਮੁੱਖ ਮੰਤਰੀ ਬਣ ਗਏ ਸੀ ਕਿ ਬਾਅਦ 'ਚ ਕੀ ਹੋਇਆ ਸਾਰਿਆਂ ਨੂੰ ਪਤਾ। ਤੇ ਇਸ ਤੋਂ ਪਹਿਲਾਂ ਜਦੋਂ ਕਾਂਗਰਸ ਦਾ ਬਾਈਕਾਟ ਸੀ ਤਾਂ ਉਸ ਸਮੇਂ ਸਾਰੇ ਅਕਾਲੀ ਧੜੇ ਇਲੈਕਸ਼ਨ ਲੜ ਰਹੇ ਸੀਗੇ। ਸਿਮਰਨਜੀਤ ਸਿੰਘ ਮਾਨ ਦਾ ਧੜਾ ਵੱਖਰਾ ਲੜ ਰਿਹਾ ਸੀਗਾ, ਸਿੱਖ ਸਟੂਡੈਂਟ ਫੈਡਰੇਸ਼ਨ ਦਾ ਧੜਾ ਭਾਈ ਮਨਜੀਤ ਸਿੰਘ ਦੀ ਅਗਵਾਈ 'ਚ ਵੱਖਰਾ ਲੜ ਰਿਹਾ ਸੀਗਾ, ਅਕਾਲੀ ਦਲ ਵੱਖਰੇ ਲੜ ਰਹੇ ਸੀਗੇ। ਤੇ ਉਸ ਸਮੇਂ ਜਿਹੜੀ ਚੜ੍ਹਤ ਸੀਗੀ ਇਲੈਕਸ਼ਨਾਂ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਦੇ ਗਰੁੱਪ ਦੀ ਹੋ ਰਹੀ ਸੀਗੀ ਤੇ ਬਹੁਤ ਸਾਰੇ ਕੈਂਡੀਡੇਟ ਵੀ ਮਾਰੇ ਗਏ ਸੀਗੇ। ਪਰ ਐਨ ਇਲੈਕਸ਼ਨ ਵਾਲੇ ਦਿਨ ਸਵੇਰੇ ਹੀ ਟੀ ਐਨ ਸੈਸ਼ਨ ਵੱਲੋਂ ਐਲਾਨ ਕਰ ਦਿੱਤਾ ਗਿਆ ਵੀ ਇਲੈਕਸ਼ਨਾਂ ਰੱਦ ਕਰ ਦਿੱਤੀਆਂ ਪੰਜਾਬ ਦੇ ਵਿੱਚ। ਸੋ ਇਸ ਸਾਰੇ ਮਸਲੇ ਦੀ ਬੀਬੀ ਰਾਜਿੰਦਰ ਕੌਰ ਭੱਠਲ ਦੇ ਇਸ ਤਹਿਲਕਾ ਪੈਦਾ ਕਰਨ ਵਾਲੇ ਬਿਆਨ ਦੀ ਸੁਪਰੀਮ ਕੋਰਟ ਦੇ ਕਿਸੇ ਸਿਟਿੰਗ ਜੱਜ ਤੋਂ ਜਾਂਚ ਕਰਾਉਣ ਦੀ ਲੋੜ ਆ, ਤਾਂ ਜੋ ਅਜਿਹੇ ਆਫੀਸਰਸ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਅਜਿਹੇ ਖੇਲ ਖੇਲੇ ਆ ਉਹਨਾਂ ਨੂੰ ਕਾਨੂੰਨ ਅਨੁਸਾਰ ਬਣਦੀ ਸਜ਼ਾ ਦਿੱਤੀ ਜਾ ਸਕੇ, ਤਾਂ ਜੋ ਹੋਰ ਕਦੇ ਅਜਿਹਾ ਕੋਈ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਨਾ ਕਰੇ। ਇਸ ਤਰ੍ਹਾਂ ਅਜਿਹੇ ਬਿਆਨ ਦੇ ਨਾਲ ਜਦੋਂ ਇੱਕ ਸਰਕਾਰ ਦੇ ਮੁਖੀ ਵੱਲੋਂ ਬਿਆਨ ਦਿੱਤਾ ਗਿਆ ਤਾਂ ਲੋਕਾਂ ਦਾ ਇਸ ਪ੍ਰਣਾਲੀ ਤੋਂ ਨਹੀਂ ਵਿਸ਼ਵਾਸ ਉੱਠ ਜਾਵੇਗਾ ਵੀ ਇਹ ਤਾਂ ਸਰਕਾਰਾਂ ਹੀ ਕਰਾ ਰਹੀਆਂ, ਇਹਦੇ 'ਚ ਕਿਸੇ ਹੋਰ ਜਥੇਬੰਦੀਆਂ ਦਾ ਕੋਈ ਰੋਲ ਨਹੀਂ। ਤੇ ਇਹ ਬਿਆਨ ਉੱਧਰ ਨੂੰ ਇਸ਼ਾਰਾ ਕਰ ਰਿਹਾ ਤੇ ਬਿਲਕੁਲ ਇਹਦੀ ਸਪਸ਼ਟ ਜਾਂਚ ਹੋਣੀ ਚਾਹੀਦੀ ਆ। ਪੰਜਾਬ ਦੇ ਵਿੱਚ ਜਿੰਨਾ ਵੀ ਹੁਣ ਤੱਕ ਦੁਖਾਂਤ ਵਾਪਰਿਆ, ਜਿਨ੍ਹਾਂ 'ਚ ਇੱਕ ਫਿਰਕੇ ਦੇ ਲੋਕ ਮਾਰੇ ਗਏ ਆ, ਬੱਸਾਂ 'ਚ ਕੁਝ ਤੇ ਆਮ ਸ਼ਹਿਰੀ ਬਾਜ਼ਾਰਾਂ 'ਚ ਬੰਬ ਧਮਾਕਿਆਂ ਦੇ ਨਾਲ ਮਾਰੇ ਗਏ ਆ, ਬਹੁਤ ਵੱਡੇ ਵੱਡੇ ਕਤਲੋਗਾਰਤ ਹੋਏ ਆ, ਉਹ ਸਾਰਿਆਂ ਦੀ ਜਾਂਚ ਦੀ ਲੋੜ ਆ।
ਤਾਂ ਜੋ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਸਕੇ। ਤੇ ਹੈ ਕਿਸੇ 'ਚ ਜਿਗਰਾ, ਇਹ ਤਾਂ ਸਮਾਂ ਦੱਸੂਗਾ, ਪਰ ਲੋਕਾਂ ਦੇ ਮਨਾਂ ਦੇ ਵਿੱਚ, ਦੁਨੀਆ ਭਰ ਦੇ ਵਿੱਚ ਇਹ ਸ਼ੰਕੇ ਜ਼ਰੂਰ ਪੈਦਾ ਹੋ ਚੁੱਕੇ ਆ ਵੀ ਜੋ ਪੰਜਾਬ ਦੇ ਵਿੱਚ ਜੋ ਹੋਇਆ ਇਹ ਸਰਕਾਰੀ ਤੰਤਰ ਨੇ ਕੀਤਾ ਹੈ, ਨਾ ਕਿ ਇਹਦੇ ਪਿੱਛੇ ਕੋਈ ਹੋਰ ਕਾਰਨ ਆ। ਤੇ ਤੇ ਬੇਦੋਸ਼ੇ ਲੋਕਾਂ ਨੂੰ ਸ਼ਮਸ਼ਾਨ ਘਾਟਾਂ ਦੇ ਵਿੱਚ ਲਿਜਾ ਜਾ ਕੇ ਆਪਣੇ ਗੁਨਾਹ ਛੁਪਾਉਣ ਦੇ ਲਈ ਜਿਵੇਂ ਖਤਮ ਕੀਤਾ ਗਿਆ, ਤੇ ਜਿਨ੍ਹਾਂ ਦੀ ਜਾਂਚ ਭਾਈ ਜਸਵੰਤ ਸਿੰਘ ਖਾਲੜਾ ਮਨੁੱਖੀ ਅਧਿਕਾਰਾਂ ਦੇ ਅਲੰਬਰਦਾਰ ਨੇ ਕੀਤੀ ਤੇ ਬਾਅਦ ਦੇ ਵਿੱਚ ਉਹ ਵੀ ਇੱਕ ਲਾਸ਼ ਦਾ ਰੂਪ ਧਾਰਨ ਕਰ ਗਏ, ਇਹ ਸਾਰਾ ਉਸ ਦੌਰ ਦੀ ਯਾਦ ਕਰਾਉਂਦਾ ਹੈ ਤੇ ਇਹਦੀ ਜਾਂਚ ਹੋਣੀ ਬਹੁਤ ਜ਼ਰੂਰੀ ਆ। ਤੇ ਮੈਂ ਆਸ ਕਰਦਾ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋਗੇ ਤਾਂ ਜੋ ਇਹ ਸਰਕਾਰ ਦੇ ਕੰਨਾਂ ਤੱਕ ਜਾ ਸਕੇ, ਤੇ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰੋਗੇ, ਕਿਉਂਕਿ ਇਹ ਮਸਲਾ ਕੇਵਲ ਕਿਸੇ ਵਿਅਕਤੀ ਦਾ ਵਿਅਕਤੀ ਦਾ ਨਹੀਂ, ਇਹ ਪੰਜਾਬ ਦੇ ਵਿੱਚ ਹੋ ਰਹੇ ਨਿਰਦੋਸ਼ ਕਤਲਾਂ ਦਾ ਹੈ ਤੇ ਉਹਨਾਂ ਤਾਕਤਾਂ ਦਾ ਹੈ ਜਿਨ੍ਹਾਂ ਨੇ ਇੱਥੇ ਖੁੱਲ੍ਹ ਖੇਲੀ ਆ, ਜਿਨ੍ਹਾਂ ਦੀ ਅੱਜ ਤੱਕ ਜਾਂਚ ਨਹੀਂ ਕਰਾਈ ਕਰੀ। ਜੇ ਉਹਨਾਂ ਸਮਿਆਂ ਦੇ ਵਿੱਚ ਇਹਨਾਂ ਪੋਸਟਾਂ ਤੇ ਲੱਗੇ ਹੋਏ ਸਿਪਾਹੀਆਂ ਤੋਂ ਲੈ ਕੇ ਉੱਪਰ ਤੱਕ ਦੀ ਜਾਂਚ ਕਰਾ ਲਈ ਜਾਵੇ ਤਾਂ ਪਤਾ ਲੱਗ ਜੂਗਾ ਵੀ ਕਿੰਨੀ ਕੁ ਇਮਾਨਦਾਰੀ ਸੀਗੀ ਉਸ ਸਮੇਂ। ਕਿਉਂਕਿ ਇੱਕ ਹਾਈ ਕੋਰਟ ਦੇ ਵਿੱਚ ਇੱਕ ਪੁਲਿਸ ਆਫੀਸਰ ਪੇਸ਼ ਹੋਇਆ ਸੀਗਾ ਐਫੀਡੈਵਿਟ ਦੇ ਕੇ, ਬੇਸ਼ੱਕ ਉਹਦਾ ਕੇਸ ਰੱਦ ਹੋ ਗਿਆ ਸੀਗਾ, ਵੀ ਮੈਂ ਤਿਹੱਤਰ ਤੋਂ ਵੱਧ ਨੌਜਵਾਨ ਆਪ ਮਾਰੇ ਆ, ਤਰ ਵੀ ਮੈਨੂੰ ਐ ਸੀਗਾ ਮੈਂ ਐਸ ਐਚ ਓ, ਮੈਨੂੰ ਤਾਂ ਹੁਣ ਪਤਾ ਲੱਗਿਆ ਵੀ ਮੈਂ ਐਸ ਐਚ ਓ ਕਿਤੇ ਹੈ ਹੀ ਨਹੀਂ ਸੀ, ਐਸ ਪੀ ਓ ਨੂੰ ਐਸ ਐਚ ਓ ਲਾਤਾ ਸੀਗਾ। ਸੁਰਜੀਤ ਸਿੰਘ ਉਹਦਾ ਨਾਂ ਸੀ, ਇੱਕ ਨਾਮੀ ਪੁਲਿਸ ਅਫਸਰ ਦਾ ਨਾਮ ਸੀ। ਸੋ ਅਜਿਹੇ ਘਟਨਾਵਾਂ ਪੰਜਾਬ ਦੇ ਉਸ ਦਰਦ ਨੂੰ ਤਾਜ਼ਾ ਕਰਦੀਆਂ, ਤੇ ਮੈਂ ਇੱਕ ਵਾਰ ਫਿਰ ਤੁਹਾਨੂੰ ਅਪੀਲ ਕਰਦਾ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ। ਧੰਨਵਾਦ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।